ਡੇਰ ਰਾਤੀ ਪ੍ਰਤਾਪ ਸਿੰਘ ਬਾਜਬਾ ਤੇ ਜੀਤ ਮਹਿੰਦਰ ਸਿੰਘ ਜੋ ਕਾਂਗਰਸ ਦੇ ਉਮੀਦਵਾਰ ਉਹ ਅੱਜ ਸਿੱਧੂ ਮੂਸੇਵਾਲੇ ਦੇ ਘਰ ਉਹਨਾਂ ਨੂੰ ਮਨਾਉਣ ਲਈ ਆਏ ਹਨ ਸਿੱਧੂ ਮੂਸੇਵਾਲੇ ਦੇ ਪਿਤਾ ਉਹਨਾਂ ਦਾ ਜੋ ਦੁੱਖ ਹੈ ਉਹ ਕਿਸ ਤਰ੍ਹਾਂ ਝਲਕ ਰਿਹਾ ਹੈ ਤੁਹਾਨੂੰ ਸੁਣਾਉਣੇ ਹਾਂ ਜਣਵਾ ਦੇ ਨਾਲ ਸਭ ਤੋਂ ਪਹਿਲਾਂ ਖਤੇ ਅਰਜ਼ਿਕਾ ਵਾਇਰ ਦੀ ਕਰ ਖਾਲਸਾ ਤੁਹਾਨੂੰ ਸਾਰੀਆਂ ਨਿੱਕੀਆਂ ਮੋਟੀਆਂ ਗੱਲਾਂ ਜੋ ਸਾਰਿਆਂ ਦੇ ਮਨ ਦੇ ਵਿੱਚ ਅੰਦਰ ਹੁੰਦੀਆਂ ਨੇ ਉਹ ਕਹੀਆਂ ਵੀ ਚਾਹੁੰਦੇ ਸਿੱਧੂ ਸਾਹਿਬ ਆਏ ਸਾਡੇ ਕੋਲੇ ਪਰੰਤੂ ਕਈ ਗੱਲਾਂ ਦੇ ਵਿੱਚ ਜਿੱਦੇ ਦੀ ਜਿੱਦੇ ਦੀ ਇਹ ਇਲੈਕਸ਼ਨ ਦਾ ਸਿਸਟਮ ਐ ਏਲਾਨਿਆ ਇਸ ਬਚੇਰੇ ਗੱਲ ਬਿਲਕੁਲ ਸਹੀ ਕਹੀ ਹੈ ਵੀ ਕਿਸੇ ਵੀ ਲੀਡਰ ਵੱਲੋਂ ਕਿਸੇ ਵੀ ਪਾਰਟੀ ਵੱਲੋਂ ਮੇਰੇ ਪੁੱਤ ਦੀ ਮੌਤ ਨੂੰ ਬਿਲ ਕੋਈ ਮੁੱਦੇ ਦੇ ਤੌਰ ਤੇ ਨਹੀਂ ਲਿਆ ਗਿਆ ਵੀ ਕਿੱਡਾ ਵੱਡਾ ਕਤਲ ਹੈ ਔਰ ਜਿਹੜੀ ਉਸ ਤੋਂ 2 ਸਾਲ ਦੇ ਵਿੱਚ ਸਾਡੀ ਖੱਜਲ ਖਵਾਰੀ ਹੋਈ ਹੈ ਸਾਡੀ ਜਲਾਲਤ ਹੋਈ ਹੈ ਉਹਦਾ ਕਰਕੇ ਸਾਨੂੰ ਇਹ ਇਹ ਗੱਲ ਮਹਿਸੂਸ ਹੁੰਦੀ ਹੈ ਕਦੇ-ਕਦੇ ਵੀ ਮੈਨੂੰ ਕੋਈ ਇਸ ਤਰ੍ਹਾਂ ਦਾ ਕੋਈ ਵਿਸ਼ਵਾਸ ਤੋੜਣਾ ਮਿਲਿਆ ਨਹੀਂ ਅਜੇ ਤੱਕ ਵੀ ਕੋਈ ਕਦੇ ਕੋਈ ਮੇਰੇ ਬੱਚੇ ਦੀ ਗੱਲ ਕਰ ਸਕਦਾ ਹੈ ਕਿ ਤਾਂ ਤੁਸੀਂ ਇਹ ਦੇਖ ਸਕਦੇ ਹੋ ਪਹਾੜ ਜਿੱਦੇ ਦੁੱਖ ਤੋਂ ਤੁਮ ਨੂੰ ਲੋਕਾਂ ਤੋਂ ਲੜਨੀਆਂ ਬਹੁਤ ਵੱਡੀ ਗੱਲ ਹੈ ਔਰ ਉਹ ਵਿਅਕਤੀ ਜਿਹਦਾ ਪੰਜ ਸਟੰਡ ਪੋਈ ਬੈਠਾ ਹੋਵੇ ਮਨੋਵਲ ਉਹਦਾ ਟੁੱਟਿਆ ਹੋਵੇ ਬਰੰਤੂ ਹੋਰ ਕੋਈ ਹੱਲ ਵੀ ਨਹੀਂ ਵਜਦਾ ਪਿੱਛੇ ਫਿਰ ਹਨ ਜਦੋਂ ਆਪਾਂ ਸੋਚਦੇ ਆ ਵੀ ਅੱਜ ਇਹ ਮੈਂ ਆਪਦੇ ਵਿੱਚ ਦੀ ਗੱਲ ਦੀ ਰੱਖੂਗਾ ਤਾਂ ਹੋਰ ਕੌਣ ਰੱਖੂਗਾ ਜਿਆ ਸਾਾਨੂੰ ਇਹ ਹੈ ਵੀ ਲੀਡਰਸ਼ਿਪ ਸਾਡੇ ਸਤਿਕਾਰਯੋਗ ਜੋ ਜੋ ਕੈਂਡੀਡੇਟ ਨੇ ਸਾਨੂੰ ਇਹਦਾ ਕੋਕਰ ਦਾ ਮੋਕਾ ਦੇ ਸਾਹਮਣੇ ਵਿਸ਼ਵਾਸ ਦਿਵਾ ਕੇ ਜਾਣੇ ਹਾਂ ਅਸੀਂ ਇਹਦੀ ਗੱਲ ਰੱਖਾਂਗੇ ਕਿਤੇ ਜਾ ਪਰੰਤੂ ਮੈਨੂੰ ਹਲੇ ਤੱਕ ਬਿਲਕੁਲ ਵੀ ਮਹਿਸੂਸ ਨਹੀਂ ਹੋਇਆ ਵੀ ਜਿਵੇਂ ਮੇਰਾ ਕੇਸ ਜਿਵੇਂ ਮੇਰੇ ਨਾਲ ਸਾਥੀਆਂ ਨੇ ਲੜਨਾ ਚਾਹੀਦਾ ਸੀ ਹਲੇ ਤੱਕ ਮੈਂ ਉਸ ਕੇਸ ਨੂੰ ਕਿਤੇ ਵੀ ਫੁੱਕਾ ਪਨੀ ਕਰ ਸਕਿਆ ਕਿਸੇ ਵੀ ਤੰਗਣਾ ਉਹਨੂੰ ਅੱਗੇ ਰੱਖ ਨਹੀਂ ਸਕਿਆ ਕਿਸੇ ਨੇ ਉਸ ਗੱਲ ਦਾ ਨੋਟਿਸ ਵੀ ਨਹੀਂ ਲਿਆ ਸਿਕਾ ਤੇ 3 ਮਹੀਨੇ ਹੋ ਗਏ ਅੱਜ ਤੱਕ ਮੇਰੇ ਬੱਚੇ ਦੇ ਕੇਸ ਦੇ ਚਾਰਜ ਫਰੇਮ ਨਹੀਂ ਹੋ ਰਹੇ ਦੋਸ਼ੀ ਤੇ ਸਰਕਾਰ ਆਪਸ ਦੇ ਵਿੱਚ ਮਿਲੇ ਹੋਏ ਨੇ ਲਾਰੈਂਸ ਨੂੰ ਬੀਜੇਪੀ ਦੂਰ ਦਾ 268 ਲਾ ਕੇ ਗੁਜਰਾਤ ਸੇਵ ਕਰ ਦਿੰਦੀ ਹੈ ਇਹ ਲੈ ਆ ਕੇ ਉਹ ਕਿਸੇ ਪੇਸ਼ੀ ਦੇ ਉੱਤੇ ਨਹੀਂ ਉਹਦੀ ਮਰਜ਼ੀ ਹੈ ਕਦੇ ਵੀਡੀਓ ਕਾਨਫਰੰਸ ਦੇ ਉੱਤੇ ਇਨਕ੍ਰੀਟ ਦਾ ਹੋ ਜਾਂਦਾ ਕਮਿਊਨੀਕੇਸ਼ਨ ਦਾ ਉਹ ਕਦੇ ਹਮੀ ਭਰ ਦਿੰਦਾ ਅਦਾਲਤ ਦੇ ਵਿੱਚ ਨਹੀਂ ਤਾਂ ਬਿਲਕੁਲ ਨਹੀਂ ਪਰ ਮੈਂ ਇਸ ਸਿਸਟਮ ਨੂੰ ਇਹ ਸਰਕਾਰਾਂ ਨੂੰ ਇਹ ਪੁੱਛਣਾ ਚਾਹੁੰਦਾ ਜਦੋਂ ਮੇਰੇ ਬੇਦੋਸ਼ੇ ਨੂੰ ਇਥੋਂ ਇੱਕ ਇੱਕ 4 ਕਿਲੋਮੀਟਰ ਦੇ ਜਾਂਦੇ ਗੋਲੀਆਂ ਨਾ ਭੁਨ ਦਿੱਤਾ ਜਾਂਦਾ ਤਾਂ ਲਾਉਰੈਂਸ ਆਪਣੀ ਪੇਸ਼ੀ ਨੂੰ ਉੱਤੇ ਜਾ ਲਾ ਜਾਊਗਾ ਤਾਂ ਸਰਕਾਰ ਨੂੰ ਕੀ ਫਿਕਰ ਪੈਣੀ ਇਸਕਿਉਂ ਸਿਕਿਉਰਟੀ ਦਾ ਮੈਂ ਪੰਜਾਬ ਦੇ ਕਮਾਊ ਪੁੱਤ ਅਸੀਂ 2-2 ਕਰੋੜ ਰੁਪਈਆ ਸਰਕਾਰ ਦੇ ਬੋਬੇ ਦੇ ਵਿੱਚ ਪਾਈਏ ਔਰ ਅਸੀਂ ਸਿਕਿਉਰਟੀ ਨਹੀਂ ਕਰਸਦੇ ਰਹੀਏ ਆਖਰੀ ਤੱਕ ਮੇਰੇ ਪੁੱਤਰੇ ਲੈ ਲੜੀਆਂ ਗੱਡੀਆਂ ਸਿਕਿਉਰਟੀ ਦੇ ਪਿੱਛੇ ਪਰ ਉਹਨੂੰ ਕਿਸੇ ਨੇ ਗੱਲ ਨਹੀਂ ਸੁਣੀ ਉਹਦੀ ਔਰ ਗੈਂਗਸਟਰ ਇੱਕ ਡੀਐਸਪੀ ਦੀ ਗਾਰ ਦੇ ਲੈ ਕੇ ਚੱਲਦਾ ਉਹਦੇ ਜਿਹੜੇ ਕੱਪੜੇ ਐ ਬ੍ਰਾਂਡਡ ਕੱਪੜੇ ਪਾਏ ਹੋਏ ਹੁੰਦੇ ਕਦੇ ਵੀ ਕਿਸੇ ਦੋਸ਼ੀ ਦਾ ਮੂੰਹ ਨਹੀਂ ਧੱਕਿਆ ਹੁੰਦਾ ਕਦੇ ਕਿਸੇ ਦੇ ਹੱਥ ਕਦੀ ਨਹੀਂ ਲੱਗੇ ਹੁੰਦੇ ਔਰ ਸਾਡੇ ਮੇਰੇ ਬੈਂਕ ਕੋਰਟ ਦੇ ਵਿੱਚ ਜਾਂਦਾ ਮੇਰੇ ਇੱਕ ਛੋਟਾ ਜਿਹਾ ਬੈਗ ਪਾਇਆ ਮੇਰਾ ਪਕਸਲ ਵੈਪਰ ਹੁੰਦਾ ਉਹਦੇ ਬਈ ਨੂੰ ਕਦੇ ਹੱਥ ਬਾਹਰ ਕਰ ਦੋ ਉਹ ਬੈਗ ਚੋਂ ਕਿ ਕੀ ਵੱਡੀ ਗੱਲ ਹੈ ਲਾਈਨ ਬਣਾ ਲੈਂਦੀ ਹੈ ਪੁਲਿਸ ਉਹਦੇ ਨਾਲ ਪਿੱਠਾ ਜੋੜ ਜੋੜ ਕੇ ਵੀ ਕਿਤੇ ਉਹਦੇ ਬੰਦੇ ਕੋਈ ਮੈਂ ਕਹਿੰਦਾ ਜੋ ਖਤਰਾ ਮੇਰਾ ਪੁੱਤ ਗੇਟ ਤੋਂ ਟੱਪ ਕੇ ਬਾਹਰ ਮਹਿਸੂਸ ਕਰਦਾ ਹੈ ਬਦਮਾਸ਼ ਉਹ ਖਤਰੇ ਨੂੰ ਮਹਿਸੂਸ ਕਿਉਂ ਨਾ ਕਰੇ ਸਰਕਾਰ ਦੀ ਕੁਛ ਬਿਲੀਆਂ ਹੋਈਆਂ ਭੇਡਾਂ ਪੁਲਿਸ ਨੇ ਵੀ ਕਿਹਾ ਸਾਰੇ ਨਹੀਂ ਕਹਿੰਦਾ ਫੋਰਸ ਸਾਰੀ ਮਾੜੀ ਹੈ ਬਿਲਕੁਲ ਉਹਦੇ ਵਿੱਚ ਕੁਝ ਬੰਦੇ ਉਹ ਜੇ ਮਾੜੇ ਨੇ ਜਿਹੜੇ ਗੈਂਗਸਟਰਾਂ ਦੇ ਨਾਲ ਇਸ ਕਦਰ ਰਲੇ ਹੋਏ ਨੇ ਜਦੋਂ ਕਿਸੇ ਨੂੰ ਫਰੋਕੀ ਦੀ ਕਾਲ ਆਉਂਦੀ ਹੈ ਮੈਂ ਪੀ ਐਚ ਡੀ ਕਰ ਲਾ ਗੈਂਗਸਟਰ ਬਾਦ ਦੇ ਉੱਤੇ ਮੈਨੂੰ ਇਹ ਮੈਂ 2 ਸਾਲਾਂ ਦੇ ਵਿੱਚ ਸਿੱਖਿਆ ਇਸ ਮਾਮਲੇ ਦੇ ਵਿੱਚ ਵੜ ਕੇ ਦੇਖਿਆ ਵੀ ਸਾਡੇ ਜਿਹੜੇ ਅਸੀਂ ਮੂਰੇ ਲਾਉਨੇ ਆ ਪੋਲੀਟੀਸ਼ੀਅਨ ਕਿਸ ਤਰ੍ਹਾਂ ਸ਼ਹਿ ਦੇ ਰਹੇ ਨੇ ਤੇ ਜਦੋਂ ਕੋਈ ਬੰਦਾ ਫਰੋਕੀ ਦਾ ਸਤਾਇਆ ਥਾਣੇ ਦੇ ਵਿੱਚ ਜਾ ਕੇ ਆਪਣੀ ਦਰਖਾਸਤ ਦਿੰਦਾ ਤਾਂ 5 ਮਿੰਟਾਂ ਬਾਅਦ ਉਸ ਗੈਂਗਸਟਰ ਦਾ ਥਾਣੇ 'ਚ ਫੋਨ ਆ ਜਾਂਦਾ ਕਿੰਨਾ ਡਰਿਆ ਹੋਇਆ ਹੈ ਫੇਰ ਉਹਦੇ ਉਹ ਅਸਗੈਰਾ ਕਰਦੇ ਫੂਸੀ ਉੱਡਿਆ ਪੈ ਜਾ ਬੰਦਾ ਜਾਂ ਹੋਰ ਦਵਾਲਦੇ ਆ ਗੱਲਾਂ ਵੀਰੋ ਸਾਡੇ ਆਮ ਲੋਕਾਂ ਨਾਲ ਹੋ ਰਹੀਆਂ ਨੇ ਮੈਂ ਸੋਨੂੰ ਚਾਹੁੰਦਾ ਸੀ ਜਿੰਨਾ ਇੱਥੇ ਮੇਰੇ ਵਰਗਾ ਕੋਈ ਬੰਦਾ ਆਕਰ ਉੱਥੇ ਵਗ ਜਾਂਦਾ ਅਸੀਂ ਮਰਤਾ ਸਕਦੇ ਹਾਂ ਪਰ ਸਾਡਾ ਕੋਈ ਮੁੱਲ ਨਹੀਂ ਲਾ ਸਕਦਾ ਸਾਨੂੰ ਇਹੋ ਜਿਹੇ ਲੀਡਰ ਲੱਭਣਗੇ ਜਿਹੜੇ ਸਾਡੀ ਗੱਲ ਰੱਖਣ ਅੱਗੇ ਜਾ ਕੇ ਮੈਂ ਉਹੀ ਗੱਲ ਇਹਨਾਂ ਦੇ ਚਰਨਾਂ ਦੇ ਵਿੱਚ ਗੱਲ ਰੱਖੀ ਆ ਵੀ ਤੁਸੀਂ ਸਾਡੀ ਗੱਲ ਇਹ ਸੁਣੋ ਪੈਸੋ ਕਿ ਮੈਨੂੰ ਤਾਂ ਪਹਿਲਾਂ ਸਾਡੇ ਚੋਹਣਾਂ ਵਾਲੇ ਬਹੁਤ ਕਹਿ ਦਿੰਦੇ ਬਾਪੂ ਤੂੰ ਠੱਗਿਆ ਜਾਵੇਂਗਾ ਬਾਪੂ ਤੂੰ ਠੱਗਿਆ ਜਾਵੇਂਗਾ ਮੈਨੇ ਮੇਰੇ ਮੇਰੇ ਗੱਲ ਦਿਮਾਗ ਦੇ ਵਿੱਚ ਮੈਂ ਸਰਵੋ ਯਕੀਨ ਦਿਵਾਉਣਾ ਚਾਹੁੰਦਾ ਆਪਾਂ ਕੋਈ ਵੀ ਫੈਸਲਾ ਲਵਾਂਗੇ ਸੰਜੇ ਲਵਾਂਗੇ ਸਾਰੇ ਆ ਦਾ رابطہ ਕਰਕੇ ਲਵਾਂਗੇ ਲੀਡਰਸ਼ਿਪ ਬਣਾ ਰਿਆ ਕਰਕੇ ਲਵਾਂਗੇ ਤੇ ਜਿਵੇਂ ਕੋਈ ਹੁਕਮ ਹੋਊਗਾ ਉਹ ਮੈਂ ਅਗਲੀ ਗਾਰ ਵੀ ਉਹਦੀ ਕਰਾਂਗੇ ਸਾਡੇ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇੱਥੇ ਹੋਂਦੇ ਜੀ ਆਇਆਂ ਕਹਿੰਦਾ ਕੋਈ ਭਾਅ ਕੋਈ ਗੱਲ ਬਦਬਦ ਘਟ ਵੀ ਕਹਿ ਕੇ ਆਉਣਾ ਤੁਹਾਨੂੰ ਮੈਂ ਮਾਫੀ ਚਾਹੁੰਦਾ ਵਾਹਿਗੁਰੂ ਜੀ ਕਰਤਾ ਸੋ ਵਾਹਿਗੁਰੂ